ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ Khabar Punjab Di ਤੇ ਮੈਂ ਬਠਿੰਡਾ ਤੋਂ ਜਸਕਰਨ ਸਿੰਘ। ਅਗਰ ਤੁਸੀਂ ਬਠਿੰਡਾ ਦੀ ਛਾਉਣੀ ਦੇ ਨਾਲ ਨਾਲ ਜਿਹੜੀ ਰਿੰਗ ਰੋਡ ਬਣੀ ਆ, ਉਸ ਤੇ ਆਉਣਾ ਤਾਂ ਹੁਣ ਤੁਸੀਂ ਹੋ ਜਾਓ ਸਾਵਧਾਨ। ਅਸੀਂ ਤੁਹਾਨੂੰ ਦਿਖਾ ਰਹੇ ਹਾਂ ਕਿ ਇਹ ਬਹੁਤ ਵੱਡਾ ਖੱਡਾ ਜਿਹੜਾ ਉਹ ਇਸ ਦੇ ਵਿੱਚ ਬਣਿਆ ਹੋਇਆ ਹੈ। ਖੱਡਾ ਵੀ ਬਹੁਤ ਜ਼ਿਆਦਾ ਡੂੰਘਾ ਹੈ ਇੱਥੇ। ਇਹਦੇ ਵਿੱਚ ਅਗਰ ਕੋਈ ਗੱਡੀ ਇਹਦੇ ਵਿੱਚ ਵੜ ਗਈ ਤਾਂ ਹੋ ਸਕਦਾ ਕਿ ਵਿੱਚ ਹੀ ਰਹਿ ਜਾਵੇ ਗੱਡੀ। ਬਹੁਤ ਵੱਡਾ ਖੱਡਾ ਹੈ। ਇਹ 2 ਮਹੀਨੇ ਪਹਿਲਾਂ ਜਿਹੜੀ ਇਹ ਰਿੰਗ ਰੋਡ ਬਣੀ ਹੈ ਤੇ ਕਿਤੇ ਨਾ ਕਿਤੇ ਠੇਕੇਦਾਰ ਦੀ ਇਹ ਜਿਹੜੀ ਹੈ ਉਹ ਇਸ ਨੂੰ ਲੈ ਕੇ ਇਹਦੇ ਵਿੱਚ ਅਣਗਹਿਲੀ ਪਾਈ ਗਈ ਹੈ। ਕਿਤੇ ਇਸ ਦੇ ਅੰਦਰ ਜਿਹੜਾ ਐਡਾ ਵੱਡਾ ਖੱਡਾ ਬਣਿਆ ਹੈ, ਇਸ ਦੇ ਨਾਲ ਕੋਈ ਵੱਡਾ ਹਾਦਸਾ ਹੋ ਸਕਦਾ ਹੈ। ਅਸੀਂ ਤੁਹਾਨੂੰ ਦਿਖਾ ਰਹੇ ਹਾਂ। ਇੱਕ ਵਾਰੀ ਮੈਂ ਮੇਰੇ ਸਾਥੀ ਨੂੰ ਕਹੂੰਗਾ ਕਿ ਸਾਰੀ ਰਿੰਗ ਰੋਡ ਦੀਆਂ ਤਸਵੀਰਾਂ ਦਿਖਾਉਣ। ਇਹ ਉਹ ਰਿੰਗ ਰੋਡ ਹੈ ਜਿਹੜੀ ਬਠਿੰਡਾ ਛਾਉਣੀ ਦੇ ਨਾਲ ਜਿਹੜੀ ਰਿੰਗ ਰੋਡ ਆ, ਜਿਹੜੀ ਆਪਣਾ ਚੰਡੀਗੜ੍ਹ ਰੋਡ ਤੋਂ ਮਾਨਸਾ ਰੋਡ ਤੋਂ ਜੋੜਦੀ ਹੈ ਅਤੇ ਉਸ ਰਿੰਗ ਰੋਡ ਦੇ ਉੱਤੇ ਇਹ ਇੱਕ ਬਹੁਤ ਵੱਡਾ ਖੱਡਾ ਜਿਹੜਾ, ਇੱਕ ਵਾਰੀ ਇਸ ਨੂੰ ਦਿਖਾ ਰਹੇ ਹਾਂ ਖੱਡੇ ਦੀਆਂ ਫਿਰ ਤੋਂ ਆਪਣਾ ਤਸਵੀਰਾਂ। ਇਹ ਬਹੁਤ ਵੱਡਾ ਖੱਡਾ ਜਿਹੜਾ ਇਹ ਪੈ ਚੁੱਕਾ ਹੈ। ਇਸ ਦੇ ਨਾਲ ਕੋਈ ਵੱਡਾ ਹਾਦਸਾ ਹੋ ਸਕਦਾ ਹੈ। ਰਾਤ ਬਰਾਤੇ ਇਸ ਦੇ ਵਿੱਚ ਕੋਈ ਗੱਡੀ ਵਗੈਰਾ ਜਾਂ ਕੋਈ ਖਾਸ ਕਰ ਜੇ ਮੋਟਰਸਾਈਕਲ ਵਾਲਾ ਇਹਦੇ ਵਿੱਚ ਡਿੱਗ ਪਿਆ ਤਾਂ ਹੋ ਸਕਦਾ ਹੈ ਕਿ ਉਹਦੀ ਜਾਨ ਵੀ ਚਲੀ ਜਾਵੇ, ਕਿਉਂਕਿ ਬਹੁਤ ਵੱਡਾ ਖੱਡਾ ਜਿਹੜਾ ਇਹ ਪੈ ਚੁੱਕਾ ਹੈ ਤੇ ਕਿਤੇ ਨਾ ਕਿਤੇ ਪ੍ਰਸ਼ਾਸਨ ਨੂੰ ਇਸ ਵੱਲ ਧਿਆਨ ਦੇਣ ਦੀ ਲੋੜ ਹੈ, ਕਿਉਂਕਿ ਜਿਹੜੇ ਠੇਕੇਦਾਰ ਨੇ ਇਹ ਸੜਕ ਬਣਾਈ ਹੈ ਉਸਨੇ ਆਪਣੀ ਜ਼ਿੰਮੇਵਾਰੀ ਨਹੀਂ ਸਮਝੀ, ਤਾਂ ਇੱਥੇ ਜਿਹੜੀ ਹੈ ਆਪਣੀ ਮਿੱਟੀ ਦੀ ਕੁਟਾਈ ਹੈ ਜਿਹੜੀ ਉਹ ਸਹੀ ਢੰਗ ਦੇ ਨਾਲ ਨਹੀਂ ਕੀਤੀ। ਜੇ ਆਪਾਂ ਇੱਕ ਵਾਰੀ ਪਿੱਛੇ ਦਿਖਾ ਦਈਏ ਤਾਂ ਦੇਖੋ, ਇਹ ਜਿਹੜਾ ਟਰੱਕ ਹੈ ਇਹ ਬਿਲਕੁਲ ਨਾਲ ਨਾਲ ਆ ਰਿਹਾ ਹੈ ਤੇ ਅਗਰ ਇਸ ਨੂੰ ਨਾ ਪਤਾ ਲੱਗਿਆ ਤੇ ਇਹ ਇਸ ਖੱਡੇ ਦੇ ਵਿੱਚ ਜਿਹੜਾ ਉਹ ਵੜ ਸਕਦਾ ਹੈ। ਇੱਕ ਵਾਰੀ ਮੈਂ ਨੇੜੇ ਤੋਂ ਦਿਖਾਵਾਂ ਤਸਵੀਰਾਂ, ਬਿਲਕੁਲ ਇਹ ਨਾਲ ਦੀ ਟਰੱਕ ਜਿਹੜਾ ਲੰਘਿਆ ਹੈ ਤੇ ਅਗਰ ਇਹ ਸੜਕ ਦੁਬਾਰਾ ਬੈਠ ਜਾਂਦੀ ਹੈ ਤੇ ਇਸ ਦੇ ਨਾਲ ਵੱਡਾ ਜਿਹੜਾ ਨੁਕਸਾਨ ਹੈ ਉਹ ਹੋ ਸਕਦਾ ਹੈ। ਬਹੁਤ ਸਾਰੇ ਵਹੀਕਲ ਨੇ ਜਿਹੜੇ ਬਿਲਕੁਲ ਨਾਲ ਨਾਲ ਆ ਰਹੇ ਨੇ ਤੇ ਕੋਈ ਹਾਦਸਾ ਇਹਦੇ ਨਾਲ ਹੋ ਸਕਦਾ ਹੈ। ਇਸ ਲਈ ਪ੍ਰਸ਼ਾਸਨ ਨੂੰ ਇਹ ਸਭ ਕੁਝ ਦੇਖਣ ਦੀ ਲੋੜ ਹੈ। ਇੱਕ ਵਾਰ ਇਹ ਤਾਂ ਦਿਖਾਈਏ ਕਿ ਇਹ ਜਿਹੜੀ ਬਠਿੰਡਾ ਚੰਡੀਗੜ੍ਹ ਰੋਡ ਹੈ, ਥਾਣਾ ਕੈਂਟ ਦੇ ਨੇੜੇ ਦੀ ਇਹ ਸਾਰੀਆਂ ਤਸਵੀਰਾਂ ਨੇ, ਜਿੱਥੇ ਇਹ ਇੱਕ ਸੜਕ ਦੇ ਵਿੱਚ ਬਹੁਤ ਵੱਡਾ ਖੱਡਾ ਜਿਹੜਾ ਉਹ ਪੈ ਚੁੱਕਾ ਹੈ ਤੇ ਅਗਰ ਤੁਸੀਂ ਇਸ ਰੋਡ ਤੇ ਆਉਣਾ ਹੈ ਤਾਂ ਤੁਹਾਨੂੰ ਹੁਣ ਸਾਵਧਾਨ ਹੋਣਾ ਪਵੇਗਾ। ਤੁਹਾਨੂੰ ਆਪਣਾ ਜਿਹੜਾ ਆਪਣੀ ਜਾਨ ਮਾਲ ਦੀ ਰਾਖੀ ਤੁਹਾਨੂੰ ਖੁਦ ਕਰਨੀ ਪਵੇਗੀ, ਕਿਉਂਕਿ ਇਹ ਜਿਹੜੀ ਆਪਣਾ ਠੇਕੇਦਾਰ ਦੀ ਇਹ ਬਹੁਤ ਵੱਡੀ ਜਿਹੜੀ ਇਹ ਇੱਕ ਗਲਤੀ ਹੈ, ਕਿਉਂਕਿ ਇੱਥੇ ਹੋ ਸਕਦਾ ਕਿ ਇੱਥੇ ਕੋਈ ਪੁਲੀ ਹੋਵੇ, ਇਸ ਦੀ ਚੰਗੀ ਤਰ੍ਹਾਂ ਕੁਟਾਈ ਨਾ ਕੀਤੀ ਗਈ ਹੋਵੇ, ਮਿੱਟੀ ਇੱਥੇ ਸਹੀ ਢੰਗ ਨਾਲ ਨਾ ਪਾਈ ਗਈ ਹੋਵੇ, ਤਾਂ ਹੀ ਇਹ ਸੜਕ ਬੈਠੀ ਹੈ। ਲੇਕਿਨ ਤੁਹਾਨੂੰ ਇਹ ਵੀ ਦੱਸ ਦਈਏ ਕਿ ਇਹ ਸੜਕ ਜਿਹੜੀ ਇਹ ਸਿਰਫ 2 ਮਹੀਨੇ ਪਹਿਲਾਂ ਹੀ ਅਜੇ ਇਹ ਇਸ ਨੂੰ ਆਪਾਂ ਚਾਲੂ ਹੋਈ ਹੈ ਤੇ 2 ਮਹੀਨੇ ਦੇ ਵਿੱਚ ਇਹ ਸੜਕ ਦਾ ਇਹ ਹਾਲ ਹੈ ਤੇ ਹੁਣ ਕਿਤੇ ਨਾ ਕਿਤੇ ਪ੍ਰਸ਼ਾਸਨ ਨੂੰ ਜਾਂ ਬਠਿੰਡਾ ਦੇ ਡਿਪਟੀ ਕਮਿਸ਼ਨਰ ਨੂੰ ਉਸ ਠੇਕੇਦਾਰ ਦੀ ਜਿਹੜੀ ਜ਼ਿੰਮੇਵਾਰੀ ਹੈ ਉਹ ਤੈਅ ਹੋਣੀ ਚਾਹੀਦੀ ਸੀ ਤੇ ਉਸ ਦੇ ਉੱਤੇ ਹੁਣ ਇਹ ਜਿਹੜਾ ਹੈਗਾ ਉਸ ਠੇਕੇਦਾਰ ਨੂੰ ਇਸ ਦੀ ਜਿਹੜੀ ਜ਼ਿੰਮੇਵਾਰੀ ਹੈ ਉਹ ਆਪਣੀ ਲੈਣੀ ਚਾਹੀਦੀ ਸੀ ਅਤੇ ਹੁਣ ਪ੍ਰਸ਼ਾਸਨ ਨੂੰ ਉਸ ਤੇ ਜਿਹੜੀ ਹੈ ਬਣਦੀ ਕਾਰਵਾਈ ਕਰਨੀ ਚਾਹੀਦੀ ਹੈ।
ਪਰ ਜੇ ਆਪਾਂ ਦੇਖੀਏ ਤਾਂ ਅੱਜ ਤੱਕ ਪ੍ਰਸ਼ਾਸਨ ਉਦੋਂ ਹੀ ਆਪਣਾ ਕਾਰਵਾਈ ਕਰਦਾ ਜਦੋਂ ਕੋਈ ਵੱਡੇ ਹਾਦਸੇ ਹੋ ਜਾਂਦੇ ਹਨ ਤੇ ਉਦੋਂ ਉਸ ਤੋਂ ਬਾਅਦ ਹੀ ਪ੍ਰਸ਼ਾਸਨ ਆਪਣਾ ਕਾਰਵਾਈ ਕਰਦਾ ਹੈ। ਲੇਕਿਨ ਇਹ ਜਿਹੜੀ ਬਹੁਤ ਵੱਡੀ ਜਿਹੜੀ ਇਹ ਆਪਾਂ ਸੜਕ ਦੇ ਵਿੱਚ ਇਹ ਬਹੁਤ ਵੱਡਾ ਜਿਹੜਾ ਖੱਡਾ ਹੈ ਉਹ ਪੈ ਚੁੱਕਾ ਹੈ ਅਤੇ ਹੁਣ ਇਸ ਨੂੰ ਲੈ ਕੇ ਪ੍ਰਸ਼ਾਸਨ ਨੂੰ ਇਸ ਵੱਲ ਜਿਹੜਾ ਹੈ ਉਹ ਧਿਆਨ ਦੇਣ ਦੀ ਜ਼ਰੂਰਤ ਹੈ। ਦੇਖੋ ਤਸਵੀਰਾਂ, ਹੁਣ ਅਸੀਂ ਦਿਖਾਵਾਂਗੇ ਕਿ ਇਸ ਦਾ ਜਿਹੜਾ ਉਹ ਟਾਇਰ ਆ ਟਰੱਕ ਦਾ ਬਿਲਕੁਲ ਨਾਲ ਦੀ ਜਾ ਚੁੱਕਾ ਹੈ ਅਤੇ ਕੋਈ ਵੱਡਾ ਹਾਦਸਾ ਹੋ ਸਕਦਾ, ਰਾਤ ਨੂੰ ਹੋ ਸਕਦਾ ਕਿ ਇਹ ਨਾ ਪਤਾ ਲੱਗੇ ਤਾਂ ਕੋਈ ਵੱਡਾ ਹਾਦਸਾ ਹੋ ਸਕਦਾ ਹੈ। Khabar Punjab Di ਲਈ ਬਠਿੰਡਾ ਤੋਂ ਜਸਕਰਨ ਦੀ ਰਿਪੋਰਟ।